ਮੇਰੀ ਕੋਈ ਹਾਰ ਨਹੀਂ ਹੋਈ, ਮੇਰੀ ਜਿੱਤ ਹੋਈ ਹੈ। ਮੈਂ ਸਭ ਤੋਂ ਪਿੱਛੇ ਤੇ ਚੱਲਿਆ, ਸਭ ਤੋਂ ਮੂਹਰੇ ਆ ਕੇ ਖੜ੍ਹਿਆ। ਮੇਰੀ ਹਾਰ ਕਿੱਥੇ ਤੇ ਹੋਈ ਹੈ? ਹਾਰ ਹੋਈ ਹੈ ਜਿਹੜੇ ਵਿਰੋਧਤਾ ਕਰਦੇ ਤੇ। ਮੈਂ ਉਹ ਵਿਰੋਧਤਾ ਕਰਨ ਵਾਲਿਆਂ ਦਾ ਧੰਨਵਾਦ ਕਰਦਾ। ਜਿੱਥੇ ਜਿੱਥੇ ਮੇਰੀ ਆਵਾਜ਼ ਨਹੀਂ ਜਾ ਸਕੀ, ਉਹਨਾਂ ਨੇ ਵਿਰੋਧਤਾ ਕਰਕੇ ਮੇਰੀ ਆਵਾਜ਼ ਪਹੁੰਚਾਈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹਾਰ ਜਿੱਤ ਦਾ ਇਹਦਾ ਇੱਕ ਸਾਰਿਆਂ 'ਚੋਂ ਇੱਕ ਨੇ ਜਿੱਤਣਾ, ਇਸ ਬਾਕੀ ਨੇ ਹਾਰਨਾ, ਬਾਕੀ ਦੇ 'ਚ ਮੇਰਾ ਵੀ ਨਾਂ ਆਉਂਦਾ। ਇਸ ਕਰਕੇ ਮੈਂ ਸਾਰਿਆਂ ਦਾ ਹੀ, ਵੋਟਰਾਂ ਦਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਹੈ, ਜਿਨ੍ਹਾਂ ਨੇ ਮੈਨੂੰ ਹਰ ਤਰ੍ਹਾਂ ਦੀ ਸਪੋਰਟ ਕੀਤੀ ਹੈ, ਜਿਨ੍ਹਾਂ ਨੇ ਮੇਰੇ ਨਾਲ ਤੁਰੇ ਹੈ, ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਮੇਰੀ ਵਿਰੋਧਤਾ ਕੀਤੀ ਹੈ, ਉਹਨਾਂ ਦੀ ਬਹੁਤ ਬਹੁਤ ਧੰਨਵਾਦ।
ਗੱਲ ਕੀਤੀ ਜਾਵੇ, ਕਿਸਾਨਾਂ ਨੇ ਬਹੁਤ ਵਿਰੋਧ ਕੀਤਾ ਤੁਹਾਡਾ।
ਕਿਸਾਨਾਂ ਨੇ ਵਿਰੋਧਤਾ ਕੀਤੀ ਹੈ, ਇਹ ਸਮਾਂ ਉਹ ਟਾਈਮ ਆਉਣਾ, ਇਹ ਕਿਸਾਨਾਂ ਨੇ ਆਪਣੇ ਆਪਣੇ ਆਪ ਹੀ ਵਿਰੋਧਤਾ ਕਰਨੀ ਹੈ। ਮੇਰੀ ਤਾਂ ਕਰੀ ਹੈ, ਉਹ ਆਪਣੇ ਆਪ ਆਪਣੀ ਕਰਨਗੇ, ਕਿਉਂਕਿ ਸੈਂਟਰ 'ਚ ਸਰਕਾਰ ਬਣ ਗਈ ਹੈ। ਨਾ ਰਾਹੁਲ ਦੇ ਪੱਲੇ ਪੱਲੇ ਕੁਛ ਹੈ ਅਤੇ ਨਾ ਕਿਸੇ ਹੋਰ ਦੇ ਪੱਲੇ ਹੈ ਅਤੇ ਨਾ ਕਿਸਾਨਾਂ ਦੇ ਪੱਲੇ ਹੈ। ਜੇ ਇਹਨਾਂ 'ਚ ਦਮ ਹੁੰਦਾ, ਜਿਸ ਤਰ੍ਹਾਂ ਦੋ ਹਜ਼ਾਰ ਸਤਾਰਾਂ 'ਚ ਬਾਈ 'ਚ ਇਲੈਕਸ਼ਨ ਲੜੀ ਤੀ, ਲੜਦੇ ਆਏਂ ਥੋੜ੍ਹਾ ਹੀ ਵਿਰੋਧਤਾ ਕਰਕੇ ਹੀਰੋ ਬਣ ਜਾਂਦੇ। ਇਹ ਹੀਰੋ ਨਹੀਂ, ਇਹ ਜ਼ੀਰੋ ਹੈ। ਕਿਸਾਨਾਂ ਦੇ ਨਾਲ ਜਿਹੜੇ ਕਿਸਾਨਾਂ ਤੇ congress ਦੀ ਇਹ ਮਿਲੀ ਭੁਗਤ ਤੀ ਵੀ ਸਿਰਫ ਇੱਕੋ ਚੀਜ਼ ਨੂੰ ਟਾਰਗੇਟ ਕਰਨਾ ਕਿ bjp ਦੇ ਉਮੀਦਵਾਰਾਂ ਨੂੰ, ਉਹਨਾਂ ਦੀ ਉਮੀਦਵਾਰਾਂ ਨੂੰ ਪਿੰਡਾਂ 'ਚ ਨਾ ਵੜਨ ਦੇਣਾ। ਅਸੀਂ ਇਹ ਗੱਲ ਕਹੀ ਤੀ, ਇਹ ਦੇਸ਼ ਦਾ ਸੰਵਿਧਾਨ ਹੈ, ਦੇਸ਼ ਦੇ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਨੇ ਲਿਖਿਆ। ਅਸੀਂ ਸੰਵਿਧਾਨ ਨੇ ਇਲੈਕਸ਼ਨ ਕਿਹਾ ਵੀ ਲੜੋ, ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਤਹਿਤ ਇਲੈਕਸ਼ਨ ਲੜ ਰਹੇ ਹਾਂ। ਇਹ ਜੇ ਵੋਟ ਪਈ ਹੈ, ਰਾਮ ਮੰਦਰ ਕਰਕੇ ਹੀ ਪਈ ਹੈ। ਮੈਨੂੰ ਕੌਣ ਜਾਣਦਾ ਸੀ? ਰਾਮ ਮੰਦਰ ਕਰਕੇ ਵੋਟ ਪਈ ਹੈ। ਇਹ ਰਾਮ ਮੰਦਰ ਦੀ ਵੋਟ ਹੈ। ਇੱਕ ਲੱਖ ਅਠਾਈ ਹਜ਼ਾਰ ਦੇ ਲਗਭਗ ਵੋਟ ਪੈ ਜਣੀ। ਔਰ ਜਿਹੜਾ ਗਰੀਬ ਆਦਮੀ, ਜਿਹੜਾ ਲੋ ਪੇਡ ਜ਼ੀਰੋ 'ਤੇ ਜਿਹੜਾ ਮੋਦੀ ਸਾਹਿਬ ਨੇ ਲਿਆ ਕੇ ਆਪਣੇ ਵੱਲੋਂ ਭੇਜਿਆ, ਇਹ ਵੋਟ ਰਾਮ ਮੰਦਰ ਦੀ, ਹੋਰ ਕਿਹਦੀ ਵੋਟ ਹੈ?